ਸਾਧ ਸੰਗਤ ਜੀ, ਤਲਵੰਡੀ ਦੀ ਥਾਂ ਸੁਲਤਾਨਪੁਰ ਵਿੱਚ ਹੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦਾ ਫੈਸਲਾ ਹੋ ਗਿਆ। ਬ੍ਰਾਹਮਣ ਭੇਜ ਕੇ ਕਾਲੂ ਜੀ ਤੇ ਹੋਰ ਪਰਿਵਾਰ ਨੂੰ ਸੁਲਤਾਨਪੁਰ ਹੀ ਸੱਦ ਲਿਆ। ਜਦੋਂ ਕਾਲੂ ਜੀ ਤਲਵੰਡੀ ਤੋਂ ਤੁਰੇ ਤਾਂ ਰਾਏ ਬੁਲਾਰ ਭੱਟੀ ਨੇ ਗੁਰੂ ਜੀ ਦੀ ਸ਼ਾਦੀ ਵਾਸਤੇ ਕੁਝ ਦੌਲਤ ਅਤੇ ਕੁਝ ਕੀਮਤੀ ਲੀੜੇ ਸ਼ਰਧਾ ਵਜੋਂ ਭੇਜੇ। ਤਲਵੰਡੀ ਤੋਂ ਕਾਲੂ ਜੀ ਦੇ ਨਾਲ ਉਸ ਦੇ ਸ਼ਰੀਕੇ ਦੇ ਭਾਈ ਲਾਲੂ, ਪਰਸਰਾਮ, ਇੰਦਰਸੈਨ, ਫਿਰੰਦਾ, ਜਗਤਮਲ, ਲਾਲਚੰਦ, ਜਗਤ ਰਾਏ ਅਤੇ ਜਟਮਲ ਆਦਿ ਤੁਰੇ। ਇਸਤਰੀਆਂ ਸਮੇਤ ਤਕੜਾ ਜੱਥਾ ਹੋ ਗਿਆ। ਮਾਝੇ ਵਿੱਚੋਂ ਗੁਰੂ ਜੀ ਦਾ ਨਾਨਾ ਰਾਮ ਜੀ ਪਰਿਵਾਰ ਸਮੇਤ ਆਏ ਤੇ ਗੋਇੰਦਵਾਲ ਦੇ ਪੱਤਣ ਕੋਲ ਆ ਮਿਲੇ। ਸਾਰਾ ਮੇਲ ਖੁਸ਼ੀਆਂ ਕਰਦਾ ਸੁਲਤਾਨਪੁਰ ਪੁੱਜਾ। ਜੈ ਰਾਮ ਜੀ ਦੇ ਪਿਤਾ ਭਾਈ ਪਰਮਾਨੰਦ ਨੇ ਆਏ ਗਏ ਦੀ ਬਹੁਤ ਸੇਵਾ ਕੀਤੀ। ਮਿੱਥੇ ਦਿਹਾੜੇ ਜੰਝ ਚੜ੍ਹੀ ਤੇ ਬਟਾਲੇ ਪੁੱਜੀ। ਧੇਤਿਆਂ ਨੇ ਬੜਾ ਆਦਰ ਸਤਿਕਾਰ ਕਰਦਿਆਂ ਹੋਇਆਂ ਜੀ ਆਇਆਂ ਨੂੰ ਆਖਿਆ। ਅਗਲੇ ਦਿਨ ਲਾਵਾਂ ਫੇਰੇ ਦਿੱਤੇ। ਸ਼ਗਨ ਸੁਆਰਥ ਕਰਕੇ ਡੋਲੀ ਤੇ ਜੰਝ ਸੁਲਤਾਨਪੁਰ ਮੁੜ ਆਈ। ਗੁਰੂ ਨਾਨਕ ਦੇਵ ਜੀ ਵਿਆਹੇ ਗਏ। ਉਹਨਾਂ ਦੀ ਸੁਪਤਨੀ ਦਾ ਨਾਮ ਸੁਲੱਖਣੀ ਸੀ। ਥੋੜ੍ਹੇ ਦਿਨਾਂ ਪਿੱਛੋਂ ਬਾਹਰੋਂ ਆਏ ਮਿੱਤਰ ਤੇ ਰਿਸ਼ਤੇਦਾਰ ਸਭ ਆਪੋ ਆਪਣੇ ਘਰਾਂ ਨੂੰ ਚਲੇ ਗਏ। ਮਾਤਾ ਤ੍ਰਿਪਤਾ ਤੇ ਕਾਲੂ ਜੀ ਵੀ ਤਲਵੰਡੀ ਆ ਗਏ। ਆਉਂਦੇ ਹੋਏ ਬੀਬੀ ਨਾਨਕੀ ਜੀ ਨੂੰ ਪੱਕੀ ਕਰ ਆਏ ਕਿ ਉਹ ਉਹਨਾਂ ਦੀ ਨੂੰਹ ਸੁਲੱਖਣੀ ਜੀ ਨੂੰ ਤਲਵੰਡੀ ਜ਼ਰੂਰ ਲਿਆਵੇ। ਗੁਰੂ ਜੀ ਦਾ ਗ੍ਰਹਿਸਥੀ ਜੀਵਨ ਸ਼ੁਰੂ ਹੋ ਗਿਆ। ਗੁਰੂ ਜੀ ਨੇ ਆਪਣੀ ਧਰਮ ਪਤਨੀ ਨੂੰ ਦੁਰਕਾਰਿਆ ਨਹੀਂ, ਸਗੋਂ ਪਿਆਰਿਆ ਤੇ ਸਤਿਕਾਰਿਆ। ਮੋਦੀ ਖਾਨਿਓਂ ਤੇ ਰੱਬੀ ਕੀਰਤਨ ਤੋਂ ਜਦੋਂ ਵੇਲ ਮਿਲਦਾ ਤਾਂ ਰਾਤ ਨੂੰ ਘਰ ਆਉਂਦੇ। ਬੁੱਧ ਅਤੇ ਸ਼ੰਕਰਾਚਾਰੀਆ ਦੇ ਤਿਆਗ ਤੇ ਸੰਨਿਆਸ ਦੇ ਪ੍ਰਚਾਰ ਨੇ ਭਾਰਤ ਵਿੱਚ ਭਗਤੀ ਦੇ ਸਿਧਾਂਤਾਂ ਨੂੰ ਗਲਤ ਕਰ ਦਿੱਤਾ। ਸਾਧੂ ਸੰਤ ਇਹ ਵਿਸ਼ਵਾਸ ਕਰ ਬੈਠੇ ਕਿ ਇਸਤਰੀ ਬੁਰੀ ਹੈ, ਅਪਵਿੱਤਰ ਹੈ ਤੇ ਪਾਪ ਰੂਹ ਹੈ। ਇਹ ਭਗਤੀ ਨਹੀਂ ਕਰਨ ਦਿੰਦੀ। ਜਿਸ ਨੇ ਮੁਕਤੀ ਹਾਸਲ ਕਰਨੀ ਹੈ, ਉਸ ਨੂੰ ਵਿਆਹ ਨਹੀਂ ਕਰਾਉਣਾ ਚਾਹੀਦਾ, ਬਾਲ ਬ੍ਰਹਮਚਾਰੀ ਰਹਿਣਾ ਚਾਹੀਦਾ ਹੈ, ਕਿਉਂਕਿ ਇਸਤਰੀ ਦਾ ਰੂਪ, ਜੋਬਨ ਅਤੇ ਉਸ ਦੇ ਹਾਵ ਭਾਵ ਮਰਦ ਮਨ ਨੂੰ ਆਪਣੇ ਵੱਲ ਖਿੱਚਦੇ ਤੇ ਜੱਤ ਸੱਤ ਤੋਂ ਡੇਗਦੇ ਹਨ। ਇਸ ਵਾਸਤੇ ਸੰਨਿਆਸੀ ਤੇ ਕਲਿਆਣ ਵੱਲ ਇੱਛਾ ਵਾਲੇ ਮਨੁੱਖ ਇਸ ਜਗਤ ਤੋਂ ਬਹੁਤ ਦੂਰ ਰਹੇ ਹਨ। ਭਗਤੀ ਕਰਨੀ ਚਾਹੀਦੀ ਹੈ। ਕਈਆਂ ਗ੍ਰੰਥਾਂ ਵਿੱਚ ਇਸਤਰੀ ਨੂੰ ਮੋਹਣੀ ਮਾਇਆ ਬਿਆਨ ਕੀਤਾ ਹੈ, ਜੋ ਨਵੇਂ ਰੂਪ ਧਾਰਨ ਕਰਕੇ ਜਤੀਆਂ ਦੇ ਜੱਤ ਖਤਮ ਕਰਦੀ ਹੈ। ਪਰ ਗੁਰੂ ਨਾਨਕ ਦੇਵ ਜੀ ਨੇ ਨਵੇਂ ਭਗਤੀ ਮਾਰਗ ਨੂੰ ਸੰਸਾਰ ਤੇ ਪ੍ਰਚਲਿਤ ਕਰਨਾ ਸੀ। ਉਹਨਾਂ ਨੇ ਸਿੱਖੀ ਮਾਰਗ ਵਿੱਚ ਗ੍ਰਹਿਸਥ ਨੂੰ ਪ੍ਰਧਾਨਤਾ ਦਿੱਤੀ ਜਾਣੀ ਸੀ। ਇਸਤਰੀ ਦੀ ਉੱਚਤਾ ਤੇ ਪਵਿੱਤਰਤਾ ਬਾਰੇ ਆਪ ਜੀ ਨੇ ਕਿਹਾ ਹੈ। ਭੰਡ ਜੰਮੀਐ ਭੰਡ ਨਿੰਗੀਐ ਭੰਡ ਮੰਗਣ ਵਿਆਹੋ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹੋ।
ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭੰਡੋ ਹੀ ਭੰਡ ਉਪਜੈ, ਭੰਡੈ ਬਾਝ ਨ ਕੋਏ, ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਾਲਾਹੀਐ, ਭਾਗਾਂ ਰਤੀ ਚਾਰ, ਨਾਨਕ ਤੇ ਮੁਖ ਉਜਲੇ ਤਿਤ ਸੱਚੈ ਦਰਬਾਰ। ਜਿਸ ਦਾ ਭਾਵ ਅਰਥ ਇਹ ਹੈ ਕਿ ਹੇ ਭਾਈ, ਤੁਸੀਂ ਗ੍ਰਹਿਸਤ ਦੀ ਨਿੰਦਿਆ ਕਿਉਂ ਕਰਦੇ ਹੋ? ਦੇਖੋ, ਪਹਿਲਾਂ ਇਸਤਰੀ ਦੇ ਪੇਟ ਵਿੱਚ ਬਾਲਕ ਟਿਕਦਾ ਹੈ, ਫਿਰ ਜੰਮਦਾ ਹੈ, ਫਿਰ ਇਸਤਰੀ ਨਾਲ ਮੰਗਣਾ ਕਰਾ ਕੇ ਵਿਆਹੁਣਾ ਹੁੰਦਾ ਹੈ। ਇਸਤਰੀ ਨਾਲ ਪ੍ਰੀਤ ਹੁੰਦੀ ਹੈ। ਇਸਤਰੀ ਕਰਕੇ ਸੰਸਾਰ ਪੁੱਤਰਾਂ ਧੀਆਂ ਦੇ ਸਾਕ ਨਾਤੇ ਦਾ ਰਾਹ ਚੱਲਦਾ ਹੈ। ਜਦ ਇੱਕ ਇਸਤਰੀ ਮਰ ਜਾਵੇ ਤਾਂ ਦੂਸਰੀ ਇਸਤਰੀ ਲਿਆਂਦੀ ਜਾਂਦੀ ਹੈ। ਇਸਤਰੀ ਕਰਕੇ ਹੀ ਸੰਸਾਰ ਦੇ ਸਾਰੇ ਬੰਧਾਨ ਬੰਨ੍ਹ ਨੂੰ ਬੱਝਦੇ ਹਨ, ਜਿਸ ਤੋਂ ਵੱਡੇ ਵੱਡੇ ਸਾਰੇ ਮਹਾਤਮਾ ਜੰਮਦੇ ਹਨ। ਉਸ ਨੂੰ ਮੰਦਾ ਕਿਉਂ ਆਖੀਏ? ਇਸਤਰੀਆਂ ਤੋਂ ਇਸਤਰੀਆਂ ਜੰਮਦੀਆਂ ਹਨ। ਇਸਤਰੀ ਤੋਂ ਬਿਨਾਂ ਕੋਈ ਸੱਚਾ ਵਾਹਿਗੁਰੂ ਹੈ। ਜਿਸ ਮੁਖ ਕਰਕੇ ਹਮੇਸ਼ਾ ਵਾਹਿਗੁਰੂ ਨੂੰ ਸਲਾਹੀਦਾ ਹੈ, ਉਸ ਮੁਖ ਤੇ ਭਾਗਾਂ ਦੀ ਸੁੰਦਰ ਰੱਤੀ ਹੈ, ਭਾਵ ਉਸ ਦੇ ਚੰਗੇ ਕਰਮ ਹਨ। ਕਈਆਂ ਭੁੱਲੜ ਲਿਖਾਰੀਆਂ ਨੇ ਲਿਖਿਆ ਹੈ ਕਿ ਗੁਰੂ ਜੀ ਆਪਣੀ ਸੁਪਤਨੀ ਸੁਲੱਖਣੀ ਜੀ ਦੇ ਮੱਥੇ ਨਹੀਂ ਲੱਗੇ। ਸੁਲੱਖਣੀ ਜੀ ਸਦਾ ਨਾਨਕੀ ਜੀ ਨੂੰ ਆਖਦੇ ਸਨ, ਆਪ ਦੇ ਵੀਰ ਮੇਰੇ ਨਾਲ ਜ਼ੁਬਾਨ ਸਾਂਝੀ ਨਹੀਂ ਕਰਦੇ, ਉਹ ਮੇਰੇ ਕੋਲ ਨਹੀਂ ਬੈਠਦੇ। ਪਰ ਇਹ ਗਲਤ ਹੈ। ਗੁਰੂ ਜੀ ਪੂਰੇ ਗ੍ਰਹਿਸਤੀ ਬਣੇ, ਪਰ ਆਮ ਲੋਕਾਂ ਵਾਂਗ ਨਹੀਂ, ਸੰਜਮ ਵਾਲੇ ਸੱਚੇ ਗ੍ਰਹਿਸਤੀ ਹੋਏ। ਮਾਤਾ ਸੁਲੱਖਣੀ ਜੀ ਦੇ ਆਉਣ ਤੇ ਵੀ ਉਹਨਾਂ ਦੀ ਈਸ਼ਵਰ ਭਗਤੀ ਵਿੱਚ ਕੋਈ ਵਿਘਨ ਨਾ ਪਿਆ। ਤੜਕੇ ਉੱਠ ਕੇ ਇਸ਼ਨਾਨ ਕਰਦੇ ਤੇ ਪ੍ਰੀਤਮ ਪਰਮਾਤਮਾ ਦੇ ਚਰਨਾਂ ਨਾਲ ਇੱਕ ਸੁਰਤ ਤੇ ਬ੍ਰਿਤੀ ਜੋੜ ਲੈਂਦੇ। ਸਾਧਾਂ ਸੰਤਾਂ ਦੀ ਸੰਗਤ ਵੀ ਕਰਦੇ, ਜਗਿਆਸੂਆਂ ਕੋਲ ਰੱਬੀ ਬਾਣੀ ਦਾ ਉਚਾਰਨ ਕਰਕੇ ਕੀਰਤਨ ਵੀ ਕਰਦੇ, ਮੋਦੀਖਾਨੇ ਦੇ ਫਰਜ਼ਾਂ ਨੂੰ ਵੀ ਖੁਸ਼ੀ ਨਾਲ ਪੂਰਾ ਕਰਦੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।